ਦਾ NRI TV channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਆਪ ਜੀ ਨੂੰ ਪਤਾ ਹੀ ਆ ਕਿ ਇਹਨਾਂ ਦਿਨਾਂ ਦੇ ਵਿੱਚ ਬੜਾ ਮਸਲਾ ਭਖਿਆ ਹੋਇਆ ਕੰਗਣਾ ਰਣੌਤ ਦਾ। ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਤੇ ਉਦੋਂ ਵੀ ਉਹ ਸੁਰਖੀਆਂ ਦੇ ਵਿੱਚ ਰਹੀ ਸੀ ਤੇ ਬੜੀ ਗਲਤ ਟਿੱਪਣੀਆਂ, ਸ਼ਾਇਦ ਉਹ ਗਲਤ ਟਿੱਪਣੀਆਂ ਇਸ ਕਰਕੇ ਕਰਦੀ ਆ ਵੀ ਮੈਂ ਸੁਰਖੀਆਂ ਦੇ ਵਿੱਚ ਰਵਾਂ। ਕਈਆਂ ਦਾ ਹੁੰਦਾ ਵੀ ਮਸ਼ਹੂਰੀ ਲੈਣ ਵਾਸਤੇ ਵੀ ਅਜਿਹੀਆਂ ਗੱਲਾਂ ਜਿਹੜੀਆਂ ਕਰ ਦਿੰਦੇ ਨੇ। ਦੂਸਰੇ ਪਾਸੇ ਇਹ ਵੀ ਲੱਗਦਾ ਵੀ ਜਿਸ ਤਰ੍ਹਾਂ ਹੰਸਰਾਜ ਹੰਸ ਨੇ ਗੱਲਾਂ ਬਾਤਾਂ ਕੀਤੀਆਂ ਵਾ ਕਿਸਾਨਾਂ ਦੇ ਬਾਰੇ, ਵੀ ਸ਼ਾਇਦ ਇਹਨਾਂ ਨੂੰ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਵਿਸ਼ੇਸ਼ ਮਿਸ਼ਨ ਤੇ ਭੇਜਿਆ ਜਾਂਦਾ ਵੀ ਤੁਸੀਂ ਇਹੀ ਕੰਮ ਕਰਨਾ, ਤੇ ਇਸੇ ਤਰ੍ਹਾਂ ਦਾ ਹੀ ਇਹ ਮਸਲਾ ਲੱਗਦਾ ਸੀਗਾ। ਉਦੋਂ ਵੀ ਬੜੀ ਚਰਚਾ ਦੇ ਵਿੱਚ ਰਹੀ ਆ। ਤੇ ਹੁਣ ਜਦੋਂ ਕੰਗਣਾ ਰਣੌਤ ਮੰਡੀ ਤੋਂ ਮੈਂਬਰ ਪਾਰਲੀਮੈਂਟ ਚੁਣੀ ਗਈ ਆ, ਤੇ ਹਜੇ ਉਹਨੇ ਪਾਰਲੀਮੈਂਟ ਤਾਂ ਬਾਅਦ 'ਚ ਪਹੁੰਚਣਾ ਸੀ, ਉਹਦੇ ਨਾਲ ਪਹਿਲਾਂ ਹੀ ਭਾਣਾ ਵਰਤ ਗਿਆ। ਤੇ ਆਪਾਂ ਜੇ ਸੋਚੀਏ ਕਿਸਾਨ ਅੰਦੋਲਨ ਦੀ ਚੀਜ਼ ਤੇ ਜਿਹੜਾ ਜੂਨ 1984, ਉਹ ਸ਼ਾਇਦ ਪੰਜਾਬੀਆਂ ਤੇ ਸਿੱਖਾਂ ਨੂੰ ਕਦੇ ਵੀ ਭੁੱਲਣਾ ਨਹੀਂ। ਜਿਹੜਾ ਕਿਸਾਨ ਅੰਦੋਲਨ ਸੀ ਉਹਦਾ ਵੀ ਜਿਹੜਾ ਦਰਦ ਆ, ਮੈਨੂੰ ਲੱਗਦਾ ਵੀ ਹੋ ਸਕਦਾ ਹੈ ਸਦੀਆਂ ਤੱਕ ਜਿਹੜਾ ਰਵੇ। ਆਪਾਂ ਜਦੋਂ ਇਤਿਹਾਸ ਦੇ ਵਰਕੇ ਫਰੋਲਦੇ ਹਾਂ ਤੇ ਪੁਰਾਣੀਆਂ ਜਿਹੜੀਆਂ ਜ਼ਿਆਦਾ ਆਪਾਂ ਨੂੰ ਪਤਾ ਲੱਗਦਾ ਵੀ ਇਸ ਸਮੇਂ ਤੇ ਆਹ ਇਤਿਹਾਸ ਵਾਪਰਿਆ, ਇਸ ਤਰ੍ਹਾਂ ਹੋਇਆ। ਤੇ ਇਸ ਸਾਰੇ ਤੇ ਅੱਜ ਆਪਾਂ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੰਤ ਅਜੀਤ ਸਿੰਘ ਜੀ ਸੁਲਤਾਨਪੁਰ ਲੋਧੀ ਵਾਲੇ, ਤੇ ਇਸ ਸੰਬੰਧ ਦੇ ਵਿੱਚ ਆਪਾਂ ਉਹਨਾਂ ਦੇ ਨਾਲ ਗੱਲਬਾਤ ਸਾਂਝੀ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੰਗਣਾ ਰਣੌਤ ਵਾਲਾ ਜਿਹੜਾ ਮਸਲਾ ਆਇਆ ਵਾ, ਇੱਕ ਬੀਬੀ ਨੇ ਉਹਦੇ ਚੰਗੇ ਹੀ ਉਹਦੀ ਭੁਗਤ ਸਵਾਰੀ ਆ, ਤੇ ਇਸ ਸਾਰੀ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ। ਪੰਨੂ ਸਾਹਿਬ, ਦੁਨੀਆ ਦੇ ਲੋਕਾਂ ਨੂੰ ਭੁਲੇਖਾ ਸੀ ਕਿ ਪੰਜਾਬ ਦੇ ਵਿੱਚੋਂ ਜੰਗਲ ਕੱਟ ਦਿੱਤੇ ਤੇ ਜੰਗਲ ਖਤਮ ਹੋਣ ਦੇ ਨਾਲ, ਜੰਗਲ ਕੱਟ ਦੇ ਨਾਲ ਕਿਤੇ ਸ਼ੇਰ ਤਾਂ ਨਹੀਂ ਖਤਮ ਹੋ ਗਏ।
ਜੀ ਜੀ।
ਅੱਜ ਕੁਲਵਿੰਦਰ ਕੌਰ ਨੇ ਉਹ ਯਾਦ ਤਾਜ਼ਾ ਕਰਵਾ ਦਿੱਤੀ ਕਿ ਕਦੇ ਜਰਨਲ ਡਾਇਰ ਵਰਗੇ ਜਿਹੜੇ ਇੱਥੇ ਆਣ ਕੇ ਉਹ ਬੋਲ ਬੋਲਦੇ ਸੀ ਤੇ ਉਹ ਕੰਮ ਕਰਕੇ ਗਏ ਸੀ ਕਿ ਸ਼ਹੀਦ ਊਧਮ ਸਿੰਘ ਨੇ ਜਾ ਕੇ ਅਸੈਂਬਲੀ ਦੇ ਵਿੱਚ ਸੋਧਿਆ। ਅੱਜ ਕੰਗਣਾ ਰਣੌਤ ਨੂੰ ਤੇ ਪੂਰੀ ਦੁਨੀਆ ਨੂੰ ਇਹ ਦਿਖਾ ਦਿੱਤਾ ਕਿ ਪੰਜਾਬ ਦੇ ਵਿੱਚੋਂ ਸ਼ੇਰ ਤੇ ਸ਼ੇਰਨੀਆਂ ਮੁੱਕੇ ਨਹੀਂ, ਕਿਉਂਕਿ ਇਹਨਾਂ ਸਰਕਾਰਾਂ ਨੇ ਸਾਡੇ ਨੌਜਵਾਨਾਂ ਨੂੰ ਕਦੇ ਅੱਤਵਾਦੀ ਕਹਿ ਕੇ, ਕਦੇ ਗੈਂਗਸਟਰ ਕਹਿ ਕੇ, ਕਦੇ ਨਸ਼ੇੜੀ ਕਹਿ ਕੇ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਜਿਨ੍ਹਾਂ ਦੇ ਬਲੱਡ ਦੇ ਵਿੱਚ ਹੀ ਸ਼ਹੀਦਾਂ ਦਾ ਖੂਨ ਹੈ, ਉਹ ਹਮੇਸ਼ਾ ਖੂਨ ਉਬਾਲੇ ਮਾਰ ਜਾਂਦਾ।
ਬਿਲਕੁਲ ਜੀ, ਜੇ ਆਪਾਂ ਇਤਿਹਾਸ ਦੀ ਗੱਲ ਕਰੀਏ ਤੇ ਜਿਸ ਤਰ੍ਹਾਂ ਬਾਬਾ ਜੀ ਨੇ ਦੱਸਿਆ ਕਿ ਕਈ ਸਾਲਾਂ ਬਾਅਦ ਸ਼ਹੀਦ ਊਧਮ ਸਿੰਘ ਨੇ ਜਾ ਕੇ ਇੰਗਲੈਂਡ ਦੇ ਵਿੱਚ, ਉਹ ਵੀ ਉਹਨਾਂ ਦੀ ਧਰਤੀ ਤੇ, ਇਹ ਨਹੀਂ ਵੀ ਇੱਥੇ ਉਹਦੀ ਧਰਤੀ ਤੇ, ਭਾਵੇਂ ਉਹਨੇ ਜਿਹੜਾ ਜ਼ੁਲਮ ਕੀਤਾ ਉਹ ਭਾਰਤ ਦੀ ਧਰਤੀ ਤੇ ਕੀਤਾ ਸੀ, ਅੰਨ੍ਹੇਵਾਹ ਗੋਲੀਆਂ ਚਲਾ ਕੇ ਵਿਸਾਖੀ ਵਾਲੇ ਦਿਨ 1919 ਦੇ ਵਿੱਚ ਬਹੁਤ ਸਾਰੇ ਜਿਹੜੇ ਪੰਜਾਬੀ ਸੀ ਸ਼ਹੀਦ ਕਰ ਦਿੱਤੇ ਸੀ ਤੇ ਉਹਨਾਂ ਦਾ ਬਦਲਾ ਲਿਆ। ਇਸੇ ਤਰ੍ਹਾਂ ਹੀ ਕਿਸਾਨ ਅੰਦੋਲਨ ਹੁਣ ਦਿੱਲੀ ਵਾਲਾ ਦਾ ਖਤਮ ਹੋ ਗਿਆ, ਪਰ ਹਜੇ ਵੀ ਜਿਹੜੀਆਂ ਮੰਗਾਂ ਨੇ ਉਵੇਂ ਦੀਆਂ ਉਵੇਂ ਲਟਕਦੀਆਂ ਤੇ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਤੇ ਇਸੇ ਕਰਕੇ ਇਹ ਜਿਹੜੀ ਘਟਨਾ ਵਾਪਰੀ ਆ ਤੇ ਜ਼ਰੂਰ ਸਾਡੇ ਜਿਹੜੇ, ਕਿਉਂਕਿ ਹੁਣ ਕੰਗਣਾ ਰਣੌਤ ਆਮ ਇਨਸਾਨ ਨਹੀਂ ਰਹੀ, ਹੁਣ ਫਿਲਮੀ ਐਕਟਰ ਨਹੀਂ ਰਹੀ, ਉਹ ਲੀਡਰ ਬਣ ਗਈ ਆ, MP ਬਣ ਗਈ ਆ, ਤੇ ਉਹਨੂੰ ਜਿਹੜਾ ਅਜਿਹਾ ਵਿਹਾਰ ਆ ਉਹਨੂੰ ਸ਼ੋਭਦਾ ਨਹੀਂ ਗਾ। ਤੇ ਆਂਹਦੇ ਹੁੰਦੇ ਵੀ ਜਿਹੜੇ ਮੂੰਹ ਦਾ ਸਵਾਦ ਹੁੰਦਾ, ਜ਼ਬਾਨ ਦਾ ਸਵਾਦ ਆ, ਫਿਰ ਉਹਦਾ ਕਿਤੇ ਨਾ ਕਿਤੇ ਅੰਤ ਤਾਂ ਹੁੰਦਾ ਹੀ ਆ ਜੀ ਵਾਹਜਾਤ। ਕਿਉਂਕਿ ਕਿਸਾਨ ਅੰਦੋਲਨ ਤਾਂ ਆਪਣੇ ਹੋਂਦ ਦੀ ਲੜਾਈ ਲੜ ਰਹੇ ਸੀ, ਆਪਣੇ ਹੱਕਾਂ ਦੀ ਲੜਾਈ ਲੜ ਰਹੇ ਸੀ, ਤੇ ਜਿਸ ਤਰ੍ਹਾਂ ਉੱਤੇ ਟਿੱਪਣੀਆਂ ਕੀਤੀਆਂ ਗਈਆਂ, ਸਾਡੀਆਂ ਬੀਬੀਆਂ ਤੇ ਭੈਣਾਂ ਤੇ ਟਿੱਪਣੀਆਂ ਕੀਤੀਆਂ ਗਈਆਂ ਇਹਦੇ ਵੱਲੋਂ, ਤੇ ਬੜਾ ਉਹ ਨਿੰਦਣਯੋਗ ਸੀ। ਚਾਹੀਦਾ ਤਾਂ ਇਹ ਸੀ ਕਿ ਜਿਸ ਪਾਰਟੀ ਦੇ ਨਾਲ ਉਹ ਜੁੜੀ ਹੋਈ ਆ ਤੇ ਉਹਨੂੰ ਪਾਰਟੀ ਕੋਸਦੀ ਤੇ ਇਹ ਅਜਿਹੇ ਕੰਮ ਕਰਨ ਤੋਂ ਰੋਕਦੀ, ਪਰ ਉਹਨਾਂ ਨੇ ਰੋਕਿਆ ਨਹੀਂ। ਤੇ ਬਾਬਾ ਜੀ, ਮੈਨੂੰ ਲੱਗਦਾ ਵੀ ਜਿਵੇਂ ਹੁਣ ਕਿਸਾਨ ਅੰਦੋਲਨ, ਜਿਸ ਤਰ੍ਹਾਂ ਤੁਸੀਂ ਸ਼ਹੀਦ ਊਧਮ ਸਿੰਘ ਦੀ ਗੱਲ ਕੀਤੀ ਆ, ਕਿਸਾਨ ਅੰਦੋਲਨ ਨੂੰ ਵੀ ਹੁਣ ਕਾਫੀ ਸਮਾਂ ਹੋ ਗਿਆ ਵਾ, ਇਹ ਜਿਹੜਾ ਰੋਹ ਆ, ਜਿਹੜਾ ਗੁੱਸਾ ਲੋਕਾਂ ਦੇ ਵਿੱਚ ਆ, ਇਹ ਤਾਂ ਮੈਨੂੰ ਲੱਗਦਾ ਵੀ ਕਿਤੇ ਵੀ ਫੁੱਟ ਸਕਦਾ, ਕਿਤੇ ਵੀ ਪੁੰਗਰ ਸਕਦਾ, ਕਿਸੇ ਵੀ ਟਾਈਮ ਤੇ।
ਦੇਖੋ, ਜਨਰਲ ਡਾਇਰ ਨੇ ਨਿਹੱਥੇ ਸਿੰਘਾਂ ਤੇ ਗੋਲੀਆਂ ਚਲਾਈਆਂ।
ਜੀ।
ਇਹ ਜ਼ਬਾਨ ਦੇ ਬੋਲ ਇਹ ਵੀ ਗੋਲੀਆਂ ਤੋਂ ਘੱਟ ਨਹੀਂ, ਕਿਉਂਕਿ ਜਿਹੜਾ ਜ਼ਬਾਨ ਦਾ ਬੋਲ ਹੈ, ਕਹਿੰਦੇ ਉਹ ਫੱਟ ਜਿਹੜਾ ਸੀਨੇ 'ਚ ਹਮੇਸ਼ਾ ਰੜਕਦਾ ਰਹਿੰਦਾ ਤੇ ਜਿਵੇਂ ਕਿ ਅੱਖ ਦੇ ਵਿੱਚ ਕੋਈ ਰੇਤੇ ਦਾ ਕਿਣਕਾ ਪੈ ਜਾਂਦਾ। ਇਹਦੇ ਬੋਲ ਸੀ, ਕਿਉਂਕਿ ਇਹ ਭੈੜੇ ਬੋਲ ਬੋਲਦੀ ਸੀ, ਇਹੋ ਜਿਹੇ ਭੈੜੇ ਬੋਲਾਂ ਨੇ ਹੀ ਇਹਦੀ ਜਿਹੜੀ ਆ ਹੁਣ ਭੂਤ ਸਵਾਰ ਹੋਈ ਹੈ ਇਹਦੀ ਕੰਗਣਾ ਰਣੌਤ ਦੀ, ਜਿਹੜੇ ਥੱਪੜ ਪਏ ਨੇ, ਇਸ ਨੂੰ ਇਹਦਾ ਜਵਾਬ ਮਿਲ ਗਿਆ ਕਿ ਮੈਨੂੰ ਕਹਿੰਦੇ ਜਿਹੜੇ ਮੈਂ ਬੋਲ ਬੋਲੇ ਸੀ ਉਹਦਾ ਮੈਨੂੰ ਇਹ ਫਲ ਮਿਲਿਆ ਅੱਜ।
ਜੀ ਜੀ ਬਿਲਕੁਲ ਹੀ ਉੱਥੇ ਦਾ ਇਹਨਾਂ ਨੂੰ ਫਲ ਮਿਲਿਆ ਵਾ। ਤੇ ਚਾਹੀਦਾ ਤਾਂ ਇਹ ਸੀਗਾ ਸਰਕਾਰ ਨੂੰ ਵੀ ਜਦੋਂ ਜਿਹੜੀ ਕੁਲਵਿੰਦਰ ਕੌਰ ਆ ਉਹ ਆਪਣੀ ਡਿਊਟੀ ਕਰ ਰਹੀ, ਤਨਦੇਹੀ ਦੇ ਨਾਲ ਡਿਊਟੀ ਕਰ ਰਹੀ ਆ, ਸਗੋਂ ਉਲਟਾ ਉੱਤੇ ਜਿਹੜੀਆਂ ਮਤਲਬ ਖਬਰਾਂ ਆ ਰਹੀਆਂ ਨੇ ਉਹਨਾਂ ਤੇ ਕੇਸ ਜਿਹੜਾ ਦਰਜ ਕਰਤਾ। ਤੇ ਸਾਰੇ ਹੀ ਇਸ ਵੇਲੇ ਜਿਹੜੇ ਪੰਜਾਬੀ ਭਾਵੇਂ ਦੇਸ਼ਾਂ ਵਿਦੇਸ਼ਾਂ ਦੇ ਨੇ, ਕਿਤੇ ਵੀ ਇਸ ਵੇਲੇ ਇਸ ਜਿਹੜੀ ਬਹਾਦਰ ਭੈਣ ਦੇ ਨਾਲ ਖੜ੍ਹੇ ਨੇ। ਜਿਸ ਤਰ੍ਹਾਂ ਦੇ ਵੀ ਉਹਨੂੰ ਮੁਸ਼ਕਲ ਆਊਗੀ ਤੇ ਹਰ ਤਰ੍ਹਾਂ ਨਾਲ ਸਹਾਇਤਾ ਕਰਨ ਵਾਸਤੇ ਤਿਆਰ ਬਰ ਤਿਆਰ ਖੜ੍ਹੇ। ਆਪਾਂ ਰੋਜ਼ ਦੇਖਦੇ ਹੀ ਹਾਂ ਤੇ ਹਰ ਤਰ੍ਹਾਂ ਦੀ ਮਦਦ ਨੂੰ। ਤੇ ਵੈਸੇ ਬਾਬਾ ਜੀ, ਪੰਜਾਬੀ ਹਮੇਸ਼ਾ ਹੀ ਜਦੋਂ ਕੋਈ ਬਹਾਦਰੀ ਵਾਲਾ ਕਾਰਨਾਮਾ ਕਰਦਾ ਤੇ ਉਹਨੂੰ ਸਲਾਹੁੰਦੇ ਆ, ਤੇ ਇਸ ਕਾਰਜ ਦੀ ਵੀ ਸਾਰੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੀ ਬੜੀ ਸ਼ਲਾਘਾ ਹੋ ਰਹੀ ਹੈ। ਤੇ ਲੋਕੀ ਇੱਥੋਂ ਤੱਕ ਵੀ ਆ ਵੀ ਜੇ ਉਹਦੀ ਸਰਕਾਰ ਉਹਨੂੰ ਨੌਕਰੀ ਤੋਂ ਡਿਸਮਿਸ ਕਰ ਦਿੰਦੀ ਆ, ਹਟਾ ਦਿੰਦੀ ਆ, ਤੇ ਉਹਨਾਂ ਨੂੰ ਬਹੁਤ ਸਾਰੀਆਂ ਆਫਰਾਂ ਵੀ ਹੋ ਰਹੀਆਂ ਨੇ ਨੌਕਰੀ ਵਾਸਤੇ ਵੀ।
ਦੇਖੋ, ਸਰਕਾਰ ਨੇ ਜਦੋਂ ਕੰਗਣਾ ਰਣੌਤ ਬੋਲਦੀ ਸੀ, ਉਹਦੇ ਤੇ ਪਰਚਾ ਦਰਜ ਕਿਉਂ ਨਹੀਂ ਕੀਤਾ ਵੀ ਤੂੰ ਗਲਤ ਬੋਲਦੀ ਪਈ ਹੈ, ਗਲਤ ਸ਼ਬਦਾਵਲੀ ਵਰਤਦੀ ਪਈ ਹੈ?
ਜੀ
ਗਲਤ ਸ਼ਬਦਾਵਲੀ ਬੋਲਣ ਦਾ ਵੀ ਮਾਨਹਾਨੀ ਦਾ ਪਰਚਾ ਹੁੰਦਾ, ਪਰ ਇਹਨਾਂ ਨੇ ਨਹੀਂ ਕੀਤਾ, ਕਿਉਂਕਿ ਸਿੱਖ ਕੌਮ ਦੀ ਬਹਾਦਰੀ ਦੀਆਂ ਤੇ ਖਬਰਾਂ ਤਾਂ ਪੂਰੇ ਵਰਲਡ ਜਾਣਦਾ ਕਿ ਸਿੱਖ ਕੌਮ ਕਿੰਨੀ ਕੁ ਬਹਾਦਰ ਕੌਮ ਹੈ।
ਬਿਲਕੁਲ ਜੀ। ਹਾਂਜੀ,
ਇਹਨਾਂ ਤੇ ਜਿਹੜਾ ਕੋਈ ਨਿਉਂਦਾ ਪਾਉਂਦਾ ਇਹ ਉਹਦਾ 20 ਦਾ 21 ਕਰਕੇ ਮੋੜਦੇ ਨੇ, ਇਹ ਕਦੇ ਕਿਸੇ ਦਾ ਨਿਉਂਦਾ ਨਹੀਂ ਰੱਖਦੇ, ਕਿਉਂਕਿ ਸਿੱਖ ਕੌਮ ਨੇ ਅੱਜ ਤੱਕ ਕਿਸੇ ਦੀ ਭਾਜੀ ਪਾਈ ਹੋਈ ਰੱਖੀ ਨਹੀਂ, ਉਹਦਾ ਉਹਨੂੰ ਵਾਪਸੀ ਜ਼ਰੂਰ ਮੋੜਿਆ ਉਹਦਾ।
ਬਿਲਕੁਲ ਜੀ। ਆਸ ਤਾਂ ਇਹੀ ਕਰਦੇ ਆ ਵੀ ਸ਼ਾਇਦ ਹੁਣ ਕੰਗਣਾ ਰਣੌਤ ਸਮਝੇ ਤੇ ਅਜਿਹੀ ਮੁੜ ਕੇ ਨੌਬਤ ਨਾ ਆਵੇ, ਤੇ ਸਮਝਣਾ ਵੀ ਚਾਹੀਦਾ ਵਾ, ਕਿਉਂਕਿ ਬਗੈਰ ਕਿਸੇ ਗੱਲਬਾਤ ਤੋਂ ਕਿਸੇ ਦੇ ਖਿਲਾਫ ਗਲਤ ਸ਼ਬਦਾਵਲੀ ਬੋਲਣੀ ਇਹ ਕੋਈ ਸੋਭਾ ਵਾਲੀ ਗੱਲ ਨਹੀਂ ਹੁੰਦੀ, ਤੇ ਫਿਰ ਇਹਨਾਂ ਗੱਲਾਂ ਦਾ ਇਹੋ ਜਿਹਾ ਹੀ ਨਤੀਜਾ ਹੁੰਦਾ ਜਿਹੋ ਜਿਹਾ ਕੰਗਣਾ ਰਣੌਤ ਨੂੰ ਮਿਲ ਗਿਆ। ਸੋ ਦਰਸ਼ਕੋ, ਬਹੁਤ ਸਾਰੇ ਲੋਕ ਪਹਿਲਾਂ ਪੁੱਛਦੇ ਵੀ ਹੁੰਦਾ, ਸਾਰੀ ਗੱਲਬਾਤ ਸਾਹਮਣੇ ਆ ਗਏ ਆ। ਇਹ ਭੈਣ ਜੀ ਦਾ ਜਿਹੜਾ ਪੇਕਾ ਪਰਿਵਾਰ ਆ ਉਹ ਵੀ ਸਾਹਮਣੇ ਆ ਗਿਆ, ਜਿਹੜੀ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕਾਫੀ ਫੌਜ ਦੇ ਵਿੱਚ ਵੀ ਆ, ਤੇ ਸਾਰਾ ਕੁਛ ਜਿਹੜਾ ਵਾ ਪਰਿਵਾਰ ਸਾਹਮਣੇ ਆ ਗਏ ਨੇ। ਕੋਈ ਗੱਲ ਨਹੀਂ, ਕੇਸ ਤਾਂ ਦਰਜ ਹੁੰਦੇ ਨੇ, ਕੇਸ ਕੋਈ ਵੱਡੀ ਗੱਲ ਨਹੀਂ ਹੁੰਦੀ, ਕੇਸ ਤਾਂ ਰਫਾ ਦਫਾ ਹੋ ਹੀ ਜਾਣੇ, ਅੰਤ ਨੂੰ ਖਤਮ ਹੋ ਜਾਣੇ ਨੇ। ਪਰ ਜਿਹੜਾ ਕੰਮ ਬਹਾਦਰੀ ਵਾਲਾ ਇਸ ਭੈਣ ਨੇ ਕੀਤਾ ਵਾ ਉਹ ਵੀ ਸਦਾ ਵਾਸਤੇ ਇੱਕ ਇਤਿਹਾਸ ਬਣ ਗਿਆ ਵਾ।
ਜਿਹੜੀ ਭੈਣ ਨੇ ਜਿਹਦੇ ਦੇਸ਼ ਕੌਮ ਦੀ ਸੇਵਾ ਕਰਦੀ ਪਈ ਹੈ, ਉਹਨੇ ਅੱਜ ਧਰਮ ਦੇ ਨਾਤੇ ਵੀ ਸੇਵਾ ਕੀਤੀ ਹੈ, ਸੇਵਾ ਨਿਭਾਈ ਹੈ, ਉਸ ਭੈਣ ਨੂੰ ਸਲੂਟ ਹੈ।
ਜੀ,
ਔਰ ਸਾਡੇ ਜਥੇਬੰਦੀ ਹਮੇਸ਼ਾ ਉਸ ਭੈਣ ਦਾ ਸਾਥ ਦੇਵੇਗੀ, ਕਿਸੇ ਤਰ੍ਹਾਂ ਦੀ ਵੀ ਉਹਦੀ ਦੁੱਖ ਸੁੱਖ ਦੀ ਘੜੀ ਹੋਏਗੀ, ਅਸੀਂ ਉਹਦੇ ਨਾਲ ਖੜਾਂਗੇ।
ਜੀ ਬਾਬਾ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।